ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਦੋਂ ਵੀ ਖਾਲਸਾ ਜੀ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੁੱਖ ਤਕਲੀਫ ਆਉਂਦਾ ਏ, ਤਾਂ ਤੁਸੀਂ ਪਰਮਾਤਮਾ ਨੂੰ ਯਾਦ ਕਰਿਆ ਕਰੋ। ਪਰਮਾਤਮਾ ਨੂੰ ਯਾਦ ਕਰਕੇ ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰੋ, ਕਿਉਂਕਿ ਜੋ ਕੁਝ ਆਪਾਂ ਨੂੰ ਪਰਮਾਤਮਾ ਤੋਂ ਮਿਲਣਾ ਹੈ ਉਹ ਕੋਈ ਇੱਕ ਆਮ ਮਨੁੱਖ ਆਪਾਂ ਨੂੰ ਨਹੀਂ ਦੇ ਸਕਦਾ। ਮੇਰੇ ਕਹਿਣ ਦਾ ਭਾਵ ਕਿ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਆਉਂਦੇ ਨੇ ਤਾਂ ਜਿਹੜਾ ਮਨੁੱਖ ਏ ਉਹ ਜਿੰਨੀ ਆਪਣੀ ਵਾਹ ਲੱਗਦੀ ਏ ਓਨੀ ਵਾਹ ਲਗਾ ਕੇ ਜਦੋਂ ਉਹ ਦੁੱਖਾਂ ਤੋਂ ਛੁਟਕਾਰਾ ਨਹੀਂ ਪੈਂਦਾ ਤਾਂ ਉਹ ਗਲਤ ਰਸਤਿਆਂ 'ਤੇ ਚੱਲਣਾ ਸ਼ੁਰੂ ਕਰ ਦਿੰਦਾ ਹੈ। ਬਾਬਿਆਂ ਦੇ ਕੋਲ ਜਾਂਦਾ ਹੈ, ਪੰਡਤਾਂ ਦੇ ਕੋਲ ਜਾਂਦਾ ਹੈ। ਇਸ ਚੱਕਰ ਦੇ ਵਿੱਚ ਪੈ ਕੇ ਖਾਲਸਾ ਜੀ ਉਹ ਆਪਣਾ ਕਾਫੀ ਘਰ ਦਾ ਨੁਕਸਾਨ ਵੀ ਕਰ ਬੈਠਦਾ। ਘਰ ਦਾ ਨੁਕਸਾਨ ਕਿਵੇਂ ਹੁੰਦਾ ਹੈ? ਜਦੋਂ ਖਾਲਸਾ ਜੀ ਆਪਣੇ ਤੋਂ ਕੋਈ ਕਿੰਨੇ ਵੀ ਪੈਸੇ ਮੰਗੇ, ਓਨੇ ਪੈਸੇ ਆਪਾਂ ਉਸ ਨੂੰ ਦੇ ਦਿੰਦੇ ਹਾਂ, ਉਸ ਦੇ ਨਾਲ ਖਾਲਸਾ ਜੀ ਘਰ ਦੀ ਬਰਬਾਦੀ ਹੋਣੀ ਸ਼ੁਰੂ ਹੋ ਜਾਂਦੀ ਹੈ। ਇੱਕ ਤਾਂ ਘਰ ਦੇ ਵਿੱਚੋਂ ਪੈਸਾ ਜਾਂਦਾ ਹੈ, ਦੂਸਰਾ ਆਪਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਪੋਜ਼ੀਟਿਵ ਰਿਜ਼ਲਟ ਨਹੀਂ ਮਿਲਦਾ। ਤੇ ਇਹਨਾਂ ਚੀਜ਼ਾਂ ਦੇ ਨਾਲ ਖਾਲਸਾ ਜੀ ਸਭ ਤੋਂ ਵੱਡੀ ਗੱਲ ਕਿ ਆਪਣੇ ਦਿਮਾਗ 'ਤੇ ਸਿਰਫ ਟੈਨਸ਼ਨ ਹੀ ਹੁੰਦੀ ਹੈ। ਇਹਨਾਂ ਚੀਜ਼ਾਂ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਹੱਲ ਨਹੀਂ ਹੁੰਦਾ, ਸਿਰਫ ਇੱਕ ਟੈਨਸ਼ਨ ਤੋਂ ਇਲਾਵਾ। ਸੋ ਇਸੇ ਤਰ੍ਹਾਂ ਖਾਲਸਾ ਜੀ ਕੱਲ੍ਹ ਨੂੰ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਗੁਰਪੂਰਬ ਦਿਹਾੜਾ ਹੈ ਤੇ ਖਾਲਸਾ ਜੀ ਇਸ ਦਿਨ ਜੇਕਰ ਤੁਸੀਂ ਇਹ ਇੱਕ ਛੋਟਾ ਜਿਹਾ ਕੰਮ ਕਰਦੇ ਹੋ ਖਾਲਸਾ ਜੀ, ਇਸ ਕੰਮ ਦੇ ਨਾਲ ਨਾਲ ਜੇਕਰ ਤੁਸੀਂ ਇਹ 2 ਚੀਜ਼ਾਂ ਲੈ ਕੇ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਖਾਲਸਾ ਜੀ ਤੁਹਾਡੀ ਹਰ ਇੱਕ ਇੱਛਾ ਪੂਰੀ ਹੋਵੇਗੀ, ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ। ਸੋ ਖਾਲਸਾ ਜੀ ਕਿਹੜਾ ਇੱਕ ਛੋਟਾ ਜਿਹਾ ਕੰਮ ਹੈ ਜੋ ਸਾਨੂੰ ਪੂਰਨਮਾਸ਼ੀ ਵਾਲੇ ਦਿਨ ਹੀ ਕਰਨਾ ਹੈ, ਤੇ ਇਸ ਦੇ ਨਾਲ ਨਾਲ ਉਹ ਕਿਹੜੀਆਂ 2 ਚੀਜ਼ਾਂ ਨੇ ਜੋ ਸਾਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਣੀਆਂ ਬਹੁਤ ਹੀ ਜ਼ਿਆਦਾ ਜ਼ਰੂਰੀ ਨੇ।
ਅੱਜ ਦੀ ਵੀਡੀਓ ਦੇ ਵਿੱਚ ਖਾਲਸਾ ਜੀ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਏ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ, ਤੁਹਾਡੇ ਸ਼ੇਅਰ ਕਰਨ ਦੇ ਨਾਲ ਇਹ ਵੀਡੀਓ ਕਿਸੇ ਹੋਰ ਦੁਖਿਆਰੇ ਵੀਰ ਭੈਣ ਤੱਕ ਪਹੁੰਚਦੀ ਏ, ਉਹ ਗੁਰਬਾਣੀ ਦੇ ਨਾਲ ਜੁੜਦਾ ਏ ਤੇ ਕੱਲ੍ਹ ਨੂੰ ਇਹ ਕੀਤਾ ਗਿਆ ਉਸ ਦਾ ਇਹ ਇੱਕ ਕੰਮ ਉਸ ਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਸਕਦਾ। ਸੋ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਏ ਕਿ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਸੋ ਇਸੇ ਤਰ੍ਹਾਂ ਖਾਲਸਾ ਜੀ, ਜਿਵੇਂ 15 ਤਰੀਕ ਨੂੰ ਕੱਲ੍ਹ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਦਿਹਾੜਾ ਏ, ਤਾਂ ਤੁਸੀਂ ਇਸ ਦਿਨ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਗੁਰੂ ਘਰ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਨੀ ਏ, ਸੇਵਾ ਕਰਨੀ ਏ, ਘਰ ਦੇ ਵਿੱਚ ਤੁਸੀਂ ਪਾਠ ਵੀ ਕਰਨਾ ਹੈ। ਤੇ ਇਸ ਦੇ ਨਾਲ ਨਾਲ ਖਾਲਸਾ ਜੀ, ਜਿਵੇਂ ਆਪਾਂ ਦੀਵਾਲੀ ਤੇ ਦੀਪਮਾਲਾ ਕੀਤੀ ਸੀ, ਸੇਮ ਉਸੇ ਤਰ੍ਹਾਂ ਆਪਣੇ ਘਰ ਦੇ ਵਿੱਚ ਰਾਤ ਦੇ ਸਮੇਂ ਵੀ ਆਪਾਂ ਦੀਪਮਾਲਾ ਕਰਨੀ। ਸੋ ਇਸੇ ਤਰ੍ਹਾਂ ਖਾਲਸਾ ਜੀ, ਜਿਵੇਂ ਦੀਵਾਲੀ ਵੀ ਇਸ ਵਾਰ ਨੂੰ ਸ਼ੁੱਕਰਵਾਰ ਦੇ ਦਿਨ ਹੀ ਮਨਾਈ ਗਈ ਸੀ ਤੇ ਉਸੇ ਤਰ੍ਹਾਂ ਸੇਮ ਸ਼ੁੱਕਰਵਾਰ ਦੇ ਦਿਨ ਨੂੰ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਪੁਰਬ ਦਿਹਾੜਾ ਹੈ ਤੇ ਸਾਰੀਆਂ ਸੰਗਤਾਂ ਨੇ ਆਪਣੇ ਘਰ ਦੇ ਵਿੱਚ ਦੀਵਾਲੀ ਦੀ ਤਰ੍ਹਾਂ ਦੀਪਮਾਲਾ ਕਰਨੀ ਏ, ਦੀਵੇ ਲਗਾਉਣੇ। ਇਸ ਦੇ ਨਾਲ ਨਾਲ ਖਾਲਸਾ ਜੀ, ਤੁਸੀਂ ਕੱਲ੍ਹ ਨੂੰ ਸਵੇਰੇ ਅੰਮ੍ਰਿਤ ਵੇਲੇ ਸ਼੍ਰੀ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਜ਼ਰੂਰ ਕਰਨਾ ਹੈ। ਜੇਕਰ ਤੁਸੀਂ ਹਰ ਰੋਜ਼ ਖਾਲਸਾ ਜੀ ਨਿਤਨੇਮ ਕਰਦੇ ਹੋ ਤਾਂ ਬਹੁਤ ਚੰਗੀ ਗੱਲ ਏ, ਪਰ ਜਿਹੜੇ ਭੈਣ ਭਰਾ ਨਹੀਂ ਕਰਦੇ ਉਹ ਕੱਲ੍ਹ ਨੂੰ ਸ਼੍ਰੀ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਜ਼ਰੂਰ ਕਰਨ, ਕਿਉਂਕਿ ਖਾਲਸਾ ਜੀ ਜਪਜੀ ਸਾਹਿਬ ਦੀ ਜੋ ਬਾਣੀ ਏ ਉਹ ਗੁਰੂ ਨਾਨਕ ਪਾਤਸ਼ਾਹ ਜੀ ਦੀ। ਜਦੋਂ ਖਾਲਸਾ ਜੀ ਤੁਸੀਂ ਘਰ ਦੇ ਵਿੱਚ ਕੋਈ ਵੀ ਕੰਮ ਕਰਦੇ ਹੋ, ਭਾਵੇਂ ਕੋਈ ਨਵਾਂ ਕੰਮ ਸ਼ੁਰੂ ਕਰਦੇ ਹੋ, ਭਾਵੇਂ ਕਿਸੇ ਕੰਮ ਦੇ ਲਈ ਤੁਸੀਂ ਜਾ ਰਹੇ ਹੋ, ਤਾਂ ਖਾਲਸਾ ਜੀ ਤੁਸੀਂ ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਕੇ ਉਸ ਕਾਰਜ ਨੂੰ ਜਦੋਂ ਕਰੋਗੇ, ਇੰਨੀ ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਤਾਕਤ ਏ, ਉਹ ਤੁਹਾਡਾ ਜਿਹੜਾ ਵੀ ਕਾਰਜ ਜਿਸ ਦੇ ਲਈ ਤੁਸੀਂ ਜਾ ਰਹੇ ਹੋ ਜਾਂ ਫਿਰ ਜਿਹੜਾ ਕਾਰਜ ਤੁਸੀਂ ਸ਼ੁਰੂ ਕਰ ਰਹੇ ਹੋ, ਉਹ ਕਾਰਜ ਜ਼ਰੂਰ ਤੁਹਾਡਾ ਸਫਲ ਹੋਵੇਗਾ। ਜੇਕਰ ਤੁਸੀਂ ਹਰ ਰੋਜ਼ ਜਪਜੀ ਸਾਹਿਬ ਦੇ 21 ਪਾਠ ਕਰਦੇ ਹੋ ਤਾਂ ਖਾਲਸਾ ਜੀ ਤੁਹਾਨੂੰ ਸਹਿਜ ਪਾਠ ਦੇ ਜਿੰਨਾ ਤੁਹਾਨੂੰ ਫਲ ਮਿਲ ਸਕਦਾ ਹੈ, ਜੇਕਰ ਤੁਸੀਂ ਹਰ ਰੋਜ਼ ਰੂਟੀਨ ਦੇ ਨਾਲ ਤੁਸੀਂ 21 ਪਾਠ ਕਰੋ ਤਾਂ। ਮੰਨਦੇ ਹਾਂ ਕਿ ਆਪਣੇ ਕੋਲ ਸਮਾਂ ਨਹੀਂ ਹੁੰਦਾ ਖਾਲਸਾ ਜੀ, ਪਰ ਫਿਰ ਵੀ ਜੇ ਆਪਾਂ ਚਾਹੁੰਦੇ ਹਾਂ ਕਿ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ ਤੇ ਆਪਾਂ ਨੂੰ ਪਰਮਾਤਮਾ ਦੇ ਨਾਲ ਜ਼ਰੂਰ ਜੁੜਨਾ ਚਾਹੀਦਾ ਹੈ। ਹੋਰ ਆਪਾਂ ਸਾਰੇ ਕੰਮਾਂ ਕਾਰਾਂ ਦੇ ਲਈ ਸਮਾਂ ਕੱਢ ਲੈਂਦੇ ਹਾਂ, ਸਾਰੇ ਕਿਤੇ ਜਾ ਆਉਣੇ ਆ, ਹਰ ਇੱਕ ਦੁੱਖ ਸੁੱਖ ਦੇ ਵਿੱਚ ਜਾਂਦੇ ਹਾਂ, ਪਰ ਆਪਣੇ ਕੋਲ ਸਿਮਰਨ ਦੇ ਲਈ ਹੀ ਸਮਾਂ ਨਹੀਂ ਨਿਕਲਦਾ। ਤੋ ਇਸ ਦੇ ਨਾਲ ਨਾਲ ਖਾਲਸਾ ਜੀ ਤੁਸੀਂ ਗੁਰਦੁਆਰਾ ਸਾਹਿਬ ਵੀ ਜ਼ਰੂਰ ਜਾਣਾ ਏ। ਵੈਸੇ ਤਾਂ ਸਾਰੇ ਭੈਣ ਭਰਾ ਗੁਰਦੁਆਰਾ ਸਾਹਿਬ ਜਾਂਦੇ ਹੀ ਹੋਣਗੇ, ਪਰ ਫਿਰ ਵੀ ਤੁਹਾਨੂੰ ਬੇਨਤੀ ਏ ਕਿ ਕੱਲ੍ਹ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜਾ, ਗੁਰਪੁਰਬ ਦਿਹਾੜਾ ਏ, ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਗੁਰਦੁਆਰਾ ਸਾਹਿਬ ਜ਼ਰੂਰ ਜਾਇਓ। ਤੇ ਇਸ ਦੇ ਨਾਲ ਨਾਲ ਖਾਲਸਾ ਜੀ ਉਹ 2 ਚੀਜ਼ਾਂ ਜੋ ਤੁਸੀਂ ਆਪਣੇ ਘਰ ਤੋਂ ਗੁਰਦੁਆਰਾ ਸਾਹਿਬ ਜ਼ਰੂਰ ਲੈ ਕੇ ਜਾਣੀਆਂ ਨੇ। ਇੱਕ ਤਾਂ ਖਾਲਸਾ ਜੀ ਤੁਸੀਂ ਰੁਮਾਲਾ ਸਾਹਿਬ ਤੁਸੀਂ ਲੈ ਕੇ ਜਾਣਾ ਹੈ ਗੁਰਦੁਆਰਾ ਸਾਹਿਬ, ਤੇ ਇਸ ਦੇ ਨਾਲ ਨਾਲ ਜਿਵੇਂ ਆਪਾਂ ਘਰ ਦੇ ਵਿੱਚ ਖਾਲਸਾ ਜੀ ਜਦੋਂ ਬੱਚਿਆਂ ਦਾ ਜਨਮ ਦਿਹਾੜਾ ਆਉਂਦਾ ਹੈ ਤੇ ਆਪਾਂ ਕੇਕ ਵੀ ਲੈ ਕੇ ਆਉਣੇ ਆ, ਸੈਲੀਬ੍ਰੇਸ਼ਨ ਕਰਦੇ ਆ, ਸੇਮ ਉਸੇ ਤਰ੍ਹਾਂ ਤੁਸੀਂ ਦੇਗ ਦਾ ਸਮਾਨ ਜ਼ਰੂਰ ਲੈ ਕੇ ਜਾਣਾ ਏ ਆਪਣੇ ਘਰ ਤੋਂ ਗੁਰਦੁਆਰਾ ਸਾਹਿਬ ਜਾਂਦੇ ਸਮੇਂ, ਬਿਲਕੁਲ ਸੱਖਣੇ ਨਹੀਂ ਜਾਣਾ। ਤੇ ਜੋ ਤੁਸੀਂ ਖਾਲਸਾ ਜੀ ਰੁਮਾਲਾ ਸਾਹਿਬ ਲੈਣਾ ਏ ਉਹ ਤੁਸੀਂ ਚਿੱਟੇ ਕੱਪੜੇ ਦੇ ਵਿੱਚ ਲੈ ਕੇ ਤੇ ਆਪਣੇ ਘਰ ਦੇ ਵਿੱਚ ਸੋਹਣੇ ਸਹੀ ਤਰੀਕੇ ਦੇ ਨਾਲ ਸਾਰੇ ਪਾਸਿਆਂ ਤੋਂ ਲੈਸ਼ ਲਾ ਕੇ ਸੋਹਣਾ ਤਿਆਰ ਕਰਕੇ ਤੇ ਤੁਸੀਂ ਲੈ ਕੇ ਜਾਣਾ ਹੈ। ਤੇ ਜਿਹੜਾ ਤੁਸੀਂ ਖਾਲਸਾ ਜੀ ਰੁਮਾਲਾ ਸਾਹਿਬ ਲੈਣਾ ਹੈ ਉਸ ਨੂੰ ਤੁਸੀਂ 1.25 ਮੀਟਰ ਲੈਣਾ ਹੈ। ਜਦੋਂ ਤੁਸੀਂ ਗੁਰਦੁਆਰਾ ਸਾਹਿਬ ਜਾਣਾ ਹੈ ਤੇ ਇਹ 2 ਚੀਜ਼ਾਂ ਨੂੰ ਤੁਸੀਂ ਆਪਣੇ ਘਰ ਤੋਂ ਜ਼ਰੂਰ ਲੈ ਕੇ ਜਾਣਾ ਹੈ। ਕੋਸ਼ਿਸ਼ ਤਾਂ ਕਰਿਆ ਕਰੋ ਖਾਲਸਾ ਜੀ ਕਿ ਆਪਣੇ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਦਸਵੰਧ ਕੱਢਿਆ ਕਰੋ, ਪਰ ਜੇਕਰ ਤੁਸੀਂ ਨਹੀਂ ਵੀ ਕੱਢ ਸਕਦੇ ਤਾਂ ਇਸ ਮੌਕਿਆਂ ਤੇ ਜਦੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਹੁੰਦੇ ਨੇ, ਗੁਰਪੁਰਬ ਹੁੰਦਾ ਹੈ, ਤਾਂ ਇਹਨਾਂ ਮੌਕਿਆਂ ਤੇ ਇੰਨਾ ਕੁ ਤੁਸੀਂ ਆਪਣੇ ਘਰ ਦੇ ਵਿੱਚੋਂ ਦਸਵੰਧ ਕੱਢਣ ਦੀ ਜ਼ਰੂਰ ਕੋਸ਼ਿਸ਼ ਕਰਿਆ ਕਰੋ।
ਜਿਵੇਂ ਖਾਲਸਾ ਜੀ ਆਪਾਂ ਰੁਮਾਲਾ ਸਾਹਿਬ ਜੋ ਲੈ ਕੇ ਆਉਣੇ ਆ ਉਹ ਛੋਟਾ ਹੋ ਜਾਂਦਾ ਹੈ, ਤੇ ਜਿਹੜਾ ਇਹ ਚਿੱਟਾ ਕੱਪੜਾ ਹੁੰਦਾ ਏ 1.25 ਮੀਟਰ ਦਾ, ਜਿਸ ਦੇ ਵਿੱਚ ਪੋਥੀ ਸਾਹਿਬ, ਗੁਟਕਾ ਸਾਹਿਬ ਤਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦੇਹ ਲਪੇਟੀ ਹੁੰਦੀ, ਉਹ ਚਿੱਟੇ ਕੱਪੜੇ ਦੇ ਨਾਲ ਹੀ ਹੁੰਦੀ ਹੈ। ਤੇ ਖਾਲਸਾ ਜੀ ਇਸ ਕਰਕੇ ਉਹ ਕੱਪੜਾ ਹੈ ਜਿਹੜਾ ਉਹ ਪਾਠੀ ਸਾਹਿਬਾਨ ਗੁਰਦੁਆਰਾ ਦੇ ਜੋ ਹੁੰਦੇ ਨੇ ਮੁਖੀ, ਉਹ ਹੀ ਲੈ ਕੇ ਆਉਂਦੇ ਨੇ, ਕਿਉਂਕਿ ਆਪਾਂ ਤਾਂ ਜ਼ਿਆਦਾਤਰ ਖਾਲਸਾ ਜੀ ਰੁਮਾਲਾ ਸਾਹਿਬ ਹੀ ਲੈ ਕੇ ਜਾਂਦੇ ਹਾਂ ਤੇ ਉਹ ਛੋਟੇ ਰਹਿ ਜਾਂਦੇ ਨੇ, ਕਿਸੇ ਕੰਮ ਨਹੀਂ ਆਉਂਦੇ। ਇਸ ਕਰਕੇ ਤੁਸੀਂ ਚਿੱਟਾ ਕੱਪੜਾ 1.25 ਮੀਟਰ ਲੈ ਕੇ ਉਸ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਚਾਰ ਚੁਫੇਰਿਆਂ ਤੋਂ ਲੈਸ਼ ਲਾ ਕੇ ਤਿਆਰ ਕਰਕੇ ਤੁਸੀਂ ਜ਼ਰੂਰ ਲੈ ਕੇ ਜਾਣਾ ਹੈ। ਤੇ ਤੁਸੀਂ ਜਪਜੀ ਸਾਹਿਬ ਦੇ ਪਾਠ ਦੇ ਨਾਲ ਵੀ ਵੱਧ ਤੋਂ ਵੱਧ ਜੁੜਨਾ ਹੈ ਤੇ ਆਪਣੇ ਬੱਚਿਆਂ ਨੂੰ ਵੀ ਤੁਸੀਂ ਗੁਰਬਾਣੀ ਦੇ ਨਾਲ ਜ਼ਰੂਰ ਜੋੜਨਾ ਹੈ। ਤੇ ਕੱਲ੍ਹ ਨੂੰ ਗੁਰਪੁਰਬ ਦੇ ਦਿਹਾੜੇ ਤੇ ਆਪਣੇ ਬੱਚਿਆਂ ਨੂੰ ਪਰਿਵਾਰ ਦੇ ਸਮੇਤ ਤੁਸੀਂ ਗੁਰਦੁਆਰਾ ਸਾਹਿਬ ਜਾਣਾ ਹੈ, ਉੱਥੇ ਜਾ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰਨੀ ਹੈ। ਇਸ ਤਰ੍ਹਾਂ ਖਾਲਸਾ ਜੀ ਜਿਹੜੇ ਕਹਿ ਦਿੰਦੇ ਨੇ ਭੈਣ ਭਰਾ ਕਿ ਸਾਡੇ ਸਿਰੋਂ ਕਰਜ਼ਾ ਨਹੀਂ ਲਹਿੰਦਾ, ਸਾਡੇ ਘਰ ਦੇ ਵਿੱਚ ਬਰਕਤ ਨਹੀਂ ਪੈਂਦੀ, ਤਾਂ ਖਾਲਸਾ ਜੀ ਉਹ ਇੱਕ ਵਾਰ ਇਹੀ ਕੰਮ 2 ਚੀਜ਼ਾਂ ਜ਼ਰੂਰ ਗੁਰਦੁਆਰਾ ਸਾਹਿਬ ਚੜ੍ਹਾ ਕੇ ਆਉਣ, ਲੈ ਕੇ ਜਾਣ। ਕਿਉਂਕਿ ਖਾਲਸਾ ਜੀ ਜੇ ਆਪਣੇ ਘਰ ਦੇ ਵਿੱਚ ਕੁਝ ਗਲਤੀਆਂ ਵੀ ਹੁੰਦੀਆਂ ਨੇ ਆਪਣੀਆਂ, ਜਿਨ੍ਹਾਂ ਦੇ ਕਰਕੇ ਆਪਣੇ ਤੇ ਇਹ ਜੋ ਮਾੜਾ ਸਮਾਂ ਆਉਂਦਾ ਏ ਜਾਂ ਆਪਣੇ ਕਾਰੋਬਾਰ ਦੇ ਵਿੱਚ ਤਰੱਕੀ ਨਹੀਂ ਹੁੰਦੀ। ਇਹ ਕੀ ਗਲਤੀਆਂ ਹੁੰਦੀਆਂ ਨੇ ਕਿ ਜਦੋਂ ਆਪਣੇ ਘਰ ਦੇ ਵਿੱਚ ਕੋਈ ਭੈਣ ਭਰਾ ਲੋੜਵੰਦ ਆਸ ਲੈ ਕੇ ਆਉਂਦਾ ਏ ਤੇ ਉਹ ਪ੍ਰਸ਼ਾਦੇ ਤੋਂ ਵੀ ਭੁੱਖਾ ਚਲਾ ਜਾਂਦਾ ਏ, ਆਪਣੇ ਘਰ ਤੋਂ ਗਰੀਬ ਪ੍ਰਸ਼ਾਦੇ ਤੋਂ ਭੁੱਖਾ ਚਲਾ ਜਾਂਦਾ ਏ, ਫਿਰ ਆਪਾਂ ਲੰਗਰ ਲਾਉਣੇ ਆ ਤੇ ਉਹਨਾਂ ਲੰਗਰਾਂ ਨੂੰ ਲਗਾਉਣ ਦਾ ਵੀ ਕੀ ਫਾਇਦਾ। ਇਸ ਕਰਕੇ ਖਾਲਸਾ ਜੀ ਜਿੰਨਾ ਵੀ ਹੋ ਸਕੇ ਲੋੜਵੰਦ ਦੀ ਮਦਦ ਜ਼ਰੂਰ ਕਰਿਆ ਕਰੋ, ਕਿਉਂਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਏ ਜੇ ਆਪਾਂ ਕਰੀਏ ਤਾਂ। ਇਸੇ ਤਰ੍ਹਾਂ ਖਾਲਸਾ ਜੀ ਜਿਵੇਂ ਗੁਰਪੁਰਬ ਵਾਲੇ ਦਿਨ ਤੁਹਾਨੂੰ ਕਿਹਾ ਕਿ ਇੰਨਾ ਕੁ ਕੰਮ ਜ਼ਰੂਰ ਕਰੋ, ਤੇ ਜੇਕਰ ਖਾਲਸਾ ਜੀ ਇਸ ਨੂੰ ਆਪਾਂ ਆਪਣੀ ਜ਼ਿੰਦਗੀ ਦਾ ਹਿੱਸਾ ਹੀ ਬਣਾ ਲਈਏ ਤਾਂ ਖਾਲਸਾ ਜੀ ਆਪਣੇ ਪਰਿਵਾਰ ਤੇ ਕਦੇ ਵੀ ਕਿਸੇ ਤਰ੍ਹਾਂ ਦਾ ਦੁੱਖ ਕਸ਼ਟ ਨਹੀਂ ਆ ਸਕਦਾ। ਆਪਣੇ ਪਰਿਵਾਰ ਤੇ ਪਰਮਾਤਮਾ ਦੀ ਕਿਰਪਾ ਹਮੇਸ਼ਾ ਬਣੀ ਰਹੇਗੀ।
ਤੋ ਇਸ ਦੇ ਨਾਲ ਨਾਲ ਖਾਲਸਾ ਜੀ, ਤੁਸੀਂ ਗੁਰਪੁਰਬ ਵਾਲੇ ਦਿਨ ਜਿਵੇਂ ਆਪਾਂ ਦੀਵਾਲੀ ਤੇ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਦੀਵੇ ਜਗਾ ਕੇ ਆਉਣੇ ਆ, ਸੇਮ ਉਸੇ ਤਰ੍ਹਾਂ ਤੁਸੀਂ ਖਾਲਸਾ ਜੀ ਸਰੋਵਰ ਦੇ ਨੇੜੇ ਤੁਸੀਂ ਦੀਵੇ ਜ਼ਰੂਰ ਜਗਾ ਕੇ ਆਉਣੇ ਨੇ। ਜਿਵੇਂ ਆਪਣੇ ਘਰ ਦੇ ਵਿੱਚ ਖਾਲਸਾ ਜੀ ਬਜ਼ੁਰਗਾਂ ਦਾ ਕਹਿਣਾ ਹੁੰਦਾ ਏ ਕਿ ਜੇਕਰ ਆਪਾਂ ਆਪਣੇ ਘਰ ਦੇ ਵਿੱਚ ਦੀਵੇ ਵੱਧ ਤੋਂ ਵੱਧ ਜਗਾਉਣੇ ਆ, ਗੁਰਦੁਆਰਾ ਸਾਹਿਬ ਦੇ ਵਿੱਚ ਜਗਾਉਣੇ ਆ, ਤੇ ਜਿਵੇਂ ਜਿਵੇਂ ਉਹਨਾਂ ਦੀਵਿਆਂ ਦਾ ਤੇਲ ਸੜਦਾ ਏ, ਉਵੇਂ ਉਵੇਂ ਆਪਣੇ ਜਿੰਨੇ ਵੀ ਦੁੱਖ ਰੋਗ ਹੁੰਦੇ ਨੇ ਜਾਂ ਆਪਣੇ ਘਰ ਦੇ ਵਿੱਚ ਕੋਈ ਵੀ ਪ੍ਰੋਬਲਮ ਹੁੰਦੀਆਂ ਨੇ, ਉਹ ਸਾਰੀਆਂ ਦੂਰ ਹੋ ਜਾਂਦੀਆਂ ਨੇ। ਜਿਵੇਂ ਕਈ ਘਰਾਂ ਦੇ ਵਿੱਚ ਖਾਲਸਾ ਜੀ, ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਆ ਸੋਸ਼ਲ ਮੀਡੀਆ ਤੇ ਕਿ ਪਾਣੀ ਦੇ ਦੀਵੇ ਵੀ ਆ ਗਏ ਨੇ, ਬਿਜਲੀ ਵਾਲੇ ਵੀ ਆ ਗਏ ਨੇ। ਇਸੇ ਤਰ੍ਹਾਂ ਖਾਲਸਾ ਜੀ ਕਈ ਪਰਿਵਾਰ ਉਹਨਾਂ ਨੂੰ ਜਗਾਉਂਦੇ ਨੇ, ਪਰ ਸਰ੍ਹੋਂ ਦੇ ਤੇਲ ਦਾ ਦੀਵਾ ਹੀ ਜਗਾਉਣਾ ਚਾਹੀਦਾ ਹੈ, ਜਿਸ ਦੇ ਨਾਲ ਆਪਾਂ ਨੂੰ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਮਿਲਦੀ ਹੈ। ਤੇ ਇਸ ਦੇ ਨਾਲ ਨਾਲ ਖਾਲਸਾ ਜੀ, ਤੁਸੀਂ ਆਪਣੇ ਘਰ ਦੇ ਵਿੱਚ ਤੇ ਗੁਰਦੁਆਰਾ ਸਾਹਿਬ ਤੁਸੀਂ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਉਣਾ ਇੱਕ। ਜਿਵੇਂ ਆਪਾਂ ਦੀਵਾਲੀ ਵਾਲੇ ਦਿਨ ਆਪਣੇ ਘਰ ਦੇ ਵਿੱਚ ਇੱਕ ਦੇਸੀ ਘਿਓ ਦਾ ਦੀਵਾ ਜਗਾਇਆ ਸੀ, ਸੇਮ ਉਸੇ ਤਰ੍ਹਾਂ ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਤੇ ਤੁਸੀਂ ਆਪਣੇ ਘਰ ਦੇ ਵਿੱਚ ਵੀ ਤੇ ਗੁਰਦੁਆਰਾ ਸਾਹਿਬ ਵੀ ਤੁਸੀਂ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾ ਕੇ ਆਉਣਾ। ਤੇ ਤੁਸੀਂ ਖਾਲਸਾ ਜੀ, ਜਿਵੇਂ ਕਈ ਭੈਣ ਭਰਾ ਹੁੰਦੇ ਨੇ, ਉਹਨਾਂ ਦਾ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਕੰਮ ਕਰਕੇ ਜਾਂ ਕਿਸੇ ਪ੍ਰੋਬਲਮ ਦੇ ਕਰਕੇ ਵੀ ਉਹਨਾਂ ਤੋਂ ਗੁਰਦੁਆਰਾ ਸਾਹਿਬ ਨਹੀਂ ਜਾਇਆ ਜਾਣਾ। ਤਾਂ ਖਾਲਸਾ ਜੀ ਕੋਸ਼ਿਸ਼ ਕਰੋ ਕਿ ਜ਼ਰੂਰ ਜਾਓ। ਜੇ ਕੋਈ ਆਪਾਂ ਅੱਗੇ ਪਿੱਛੇ ਇੱਕ ਦਿਨ ਹੁੰਦਾ ਕਰ ਲੈਂਦੇ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਏ, ਬਹੁਤਾ ਸਮਾਂ ਨਹੀਂ ਤਾਂ ਜਦੋਂ ਵੀ ਤੁਹਾਨੂੰ ਸਮਾਂ ਮਿਲੇ 5 ਮਿੰਟ 10 ਮਿੰਟ, ਤਾਂ ਆਪਣੀ ਹਾਜ਼ਰੀ ਗੁਰਦੁਆਰਾ ਸਾਹਿਬ ਜ਼ਰੂਰ ਲਗਵਾ ਕੇ ਆਓ। ਤੇ ਜੋ ਉਪਾਅ ਤੁਹਾਡੇ ਨਾਲ ਸਾਂਝਾ ਕਰਨਾ ਸੀ ਖਾਲਸਾ ਜੀ, ਉਹ ਇਹ ਕਿ ਤੁਸੀਂ ਆਪਣੇ ਘਰ ਦੇ ਵਿੱਚ ਜੇ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੇ ਜਾਂ ਘਰ ਤੋਂ ਬਾਹਰ ਜਿੱਥੇ ਕੋਈ ਤਲਾਬ ਬਣਿਆ ਉੱਥੇ ਵੀ ਨਹੀਂ ਜਾ ਸਕਦੇ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਟੱਬ ਲੈ ਲੈਣਾ ਹੈ ਪਲਾਸਟਿਕ ਦਾ, ਜੋ ਸਾਰੇ ਹੀ ਘਰਾਂ ਦੇ ਵਿੱਚ ਹੁੰਦਾ ਹੈ। ਉਸ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰ ਲੈਣਾ ਹੈ।
ਉਸ ਦੇ ਵਿੱਚ ਤੁਸੀਂ ਪਾਣੀ ਪਾ ਕੇ ਉਸ ਨੂੰ ਪਾਣੀ ਦੇ ਨਾਲ ਭਰ ਲੈਣਾ। ਭਰ ਕੇ ਤਾਂ ਉਸ ਦੇ ਨੇੜੇ ਤੁਸੀਂ ਦੀਵੇ ਜਗਾਉਣੇ ਨੇ, ਭਾਵੇਂ ਤੁਸੀਂ 5 ਜਗਾ ਲਓ, ਭਾਵੇਂ 7, ਭਾਵੇਂ 11, 21, ਜਿੰਨੀ ਤੁਹਾਡੀ ਸ਼ਰਧਾ ਭਾਵਨਾ ਹੈ। ਤੇ ਇੱਕ ਗੱਲ ਹੋਰ ਖਾਲਸਾ ਜੀ, ਦੀਵੇ ਤੁਸੀਂ ਭਾਵੇਂ ਮਿੱਟੀ ਦੇ ਜਗਾਓ ਤੇ ਭਾਵੇਂ ਆਟੇ ਤੇ, ਉਹ ਤੁਹਾਡੀ ਸ਼ਰਧਾ ਹੈ। ਜਿਹੜੇ ਵੀ ਤੁਸੀਂ ਜਗਾਉਣੇ ਨੇ ਤੁਸੀਂ ਉਹੀ ਜਗਾ ਸਕਦੇ। ਜਿਵੇਂ ਰਾਤ ਦੇ ਸਮੇਂ ਖਾਲਸਾ ਜੀ ਜਿਹੜੇ ਤੁਸੀਂ ਦੀਵੇ ਜਗਾਏ ਹੋਣਗੇ ਆਪਣੇ ਘਰ ਦੇ ਵਿੱਚ ਟੱਬ ਦੇ ਕੋਲ, ਤਾਂ ਉਹ ਟੱਬ ਵਾਲਾ ਜੋ ਪਾਣੀ ਹੋਵੇਗਾ ਦੂਸਰੇ ਦਿਨ ਉਸ ਪਾਣੀ ਨੂੰ ਤੁਸੀਂ ਗਮਲਿਆਂ ਦੇ ਵਿੱਚ ਪਾ ਦੇਣਾ ਹੈ। ਤੇ ਜੇਕਰ ਤੁਸੀਂ ਮਿੱਟੀ ਦੇ ਦੀਵੇ ਜਗਾਏ ਨੇ ਤੇ ਉਹਨਾਂ ਨੂੰ ਤੁਸੀਂ ਕੁੱਟ ਕੇ ਗਮਲਿਆਂ ਦੇ ਵਿੱਚ ਵੀ ਪਾ ਸਕਦੇ ਹੋ ਜਾਂ ਪਾਣੀ ਦੇ ਵਿੱਚ ਵੀ ਧਰ ਸਕਦੇ ਹੋ। ਤੇ ਇਸ ਦੇ ਨਾਲ ਨਾਲ ਜੇਕਰ ਤੁਸੀਂ ਦੀਵੇ ਆਟੇ ਦੇ ਜਗਾਏ ਨੇ ਤਾਂ ਖਾਲਸਾ ਜੀ ਉਹ ਕਿਸੇ ਗਾਂ ਨੂੰ ਵੀ ਤੁਸੀਂ ਚਾਰ ਸਕਦੇ ਹੋ। ਇਸ ਤਰ੍ਹਾਂ ਇੱਕ ਤਾਂ ਇਹ ਇੱਕ ਛੋਟਾ ਜਿਹਾ ਉਪਾਅ ਵੀ ਕਰਨਾ ਹੈ, ਕਿਉਂਕਿ ਖਾਲਸਾ ਜੀ ਸ਼ੁੱਕਰਵਾਰ ਦੇ ਦਿਨ ਮਾਤਾ ਲਕਸ਼ਮੀ ਜੀ ਦੀ ਬਹੁਤ ਕਿਰਪਾ ਹੁੰਦੀ ਹੈ ਤੇ ਸ਼ੁੱਕਰਵਾਰ ਵਾਲੇ ਦਿਨ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਹੈ। ਇਸ ਕਰਕੇ ਤੁਸੀਂ ਗੁਰਦੁਆਰਾ ਸਾਹਿਬ ਤਾਂ ਜਾਣਾ ਹੀ ਜਾਣਾ, ਜਪਜੀ ਸਾਹਿਬ ਦਾ ਪਾਠ ਕਰਨਾ, ਇਹ ਸਭ ਨਾਲ ਨਾਲ ਤੁਸੀਂ ਇੱਕ ਛੋਟਾ ਜਿਹਾ ਜਦੋਂ ਉਪਾਅ ਕਰੋਗੇ ਤੁਹਾਡੇ ਤੇ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਰਮਾਤਮਾ ਦੀ ਬੇਅੰਤ ਕਿਰਪਾ ਹੋਵੇਗੀ। ਇਸ ਦੇ ਨਾਲ ਨਾਲ ਖਾਲਸਾ ਜੀ ਜਿੱਥੇ ਤੁਸੀਂ ਪਾਠ ਕਰਦੇ ਹੋ, ਤੁਸੀਂ ਆਪਣਾ ਕੋਈ ਰੂਮ ਬਣਾਇਆ ਹੋਇਆ ਜਾਂ ਪਾਠ ਪੂਜਾ ਦਾ ਕੋਈ ਸਥਾਨ ਬਣਾਇਆ ਹੋਇਆ ਹੈ, ਉੱਥੇ ਵੀ ਤੁਸੀਂ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਉਣਾ ਹੈ। ਜਿਹੜਾ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਦੇਸੀ ਘਿਓ ਦਾ ਦੀਵਾ ਜਗਾਉਣਾ ਹੈ, ਉਹ ਖਾਲਸਾ ਜੀ ਤੁਸੀਂ ਉਸ ਹੀ ਸਥਾਨ ਤੇ ਜਗਾਇਓ ਜਿੱਥੇ ਤੁਸੀਂ ਪਾਠ ਪੂਜਾ ਕਰਦੇ ਹੋ। ਤੇ ਕੋਸ਼ਿਸ਼ ਕਰਿਆ ਕਰੋ ਕਿ ਇੱਕ ਆਪਣੀ ਰਸੋਈ ਦੇ ਵਿੱਚ ਵੀ ਦੀਵਾ ਜ਼ਰੂਰ ਜਗਾਇਆ ਕਰੋ। ਉਹ ਭਾਵੇਂ ਸਰ੍ਹੋਂ ਦੇ ਤੇਲ ਦਾ ਹੀ ਜਗਾਓ, ਪਰ ਜ਼ਰੂਰ ਜਗਾਇਆ ਕਰੋ, ਕਿਉਂਕਿ ਆਪਾਂ ਨੇ ਰਾਤ ਦੇ ਸਮੇਂ ਤਾਂ ਦੀਪਮਾਲਾ ਕਰਨੀ ਹੀ ਕਰਨੀ ਹੈ ਪ੍ਰਕਾਸ਼ ਪੁਰਬ ਦਿਹਾੜੇ ਤੇ, ਪਰ ਇਹ ਜੋ ਇੱਕ ਪਾਣੀ ਵਾਲੇ ਟੱਬ ਦੇ ਕੋਲ ਜੋ ਦੱਸਿਆ ਹੈ ਉਹ ਖਾਲਸਾ ਜੀ ਇੱਕ ਟੋਟਕਾ ਹੈ ਜਿਸ ਨੂੰ ਤੁਸੀਂ ਕਰਨਾ ਹੈ, ਕਰ ਵੀ ਸਕਦੇ ਹੋ। ਅਗਰ ਤੁਹਾਨੂੰ ਲੱਗਦਾ ਹੈ ਕਿ ਇਹ ਕੋਈ ਵਹਿਮ ਭਰਮ ਹੈ ਤਾਂ ਤੁਸੀਂ ਖਾਲਸਾ ਜੀ ਇਸ ਨੂੰ ਰਹਿਣ ਦਿਓ। ਸੋ ਇਸੇ ਤਰ੍ਹਾਂ ਖਾਲਸਾ ਜੀ ਜਿਵੇਂ ਆਪਾਂ ਆਪਣੇ ਘਰ ਦੇ ਵਿੱਚ ਹਰ ਇੱਕ ਫੈਮਿਲੀ ਮੈਂਬਰ ਦਾ ਜਨਮ ਦਿਨ ਮਨਾਉਣੇ ਆ, ਉਸੇ ਤਰ੍ਹਾਂ ਆਪਾਂ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਵੀ ਮਨਾਉਣਾ।
ਕਿਉਂਕਿ ਖਾਲਸਾ ਜੀ ਸਾਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ, ਇਨਸਾਨ ਤਾਂ ਰੱਜਦਾ ਹੀ ਨਹੀਂ। ਜੇਕਰ ਖਾਲਸਾ ਜੀ ਵਾਹਿਗੁਰੂ ਨੇ ਆਪਣੇ ਤੇ ਕਿਰਪਾ ਕੀਤੀ ਏ, ਆਪਾਂ ਨੂੰ ਇਹ ਮਨੁੱਖਾ ਸਰੀਰ ਬਖਸ਼ਿਆ, ਤਾਂ ਖਾਲਸਾ ਜੀ ਆਪਾਂ ਇਸ ਦੁਨੀਆ ਨੂੰ, ਸੰਸਾਰ ਨੂੰ ਦੇਖ ਸਕਦੇ ਹਾਂ। ਹਰ ਇੱਕ ਚੀਜ਼ ਆਪਣੇ ਹੱਥ ਦੇ ਵਿੱਚ ਏ। ਮੇਰੇ ਕਹਿਣ ਦਾ ਭਾਵ ਆਪਾਂ ਕਿਤੇ ਆ ਸਕਦੇ ਹਾਂ, ਜਾ ਸਕਦੇ ਹਾਂ, ਕੁਝ ਦੇਖ ਸਕਦੇ ਹਾਂ, ਕਰ ਸਕਦੇ ਹਾਂ। ਇਸੇ ਤਰ੍ਹਾਂ ਖਾਲਸਾ ਜੀ ਜਿਵੇਂ ਆਪਾਂ ਆਪਣੇ ਘਰ ਦੇ ਵਿੱਚ ਖੁਸ਼ੀਆਂ ਨੂੰ ਮਨਾਉਂਦੇ ਹਾਂ, ਉਸੇ ਤਰ੍ਹਾਂ ਆਪਾਂ ਨੇ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਨੂੰ ਮਨਾਉਣਾ ਹੈ ਤੇ ਆਪਣੇ ਬੱਚਿਆਂ ਨੂੰ ਵੀ ਖਾਲਸਾ ਜੀ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਗੁਰਦੁਆਰਾ ਸਾਹਿਬ ਜ਼ਰੂਰ ਲੈ ਕੇ ਜਾਣਾ ਹੈ ਤੇ ਪੂਰੀ ਸ਼ਰਧਾ ਭਾਵਨਾ ਦੇ ਅਨੁਸਾਰ ਖਾਲਸਾ ਜੀ ਤੁਸੀਂ ਆਪਣੇ ਘਰ ਦੇ ਵਿੱਚ ਵੀ ਦੀਵੇ ਰੋਸ਼ਨ ਕਰਨੇ ਨੇ ਤੇ ਗੁਰਦੁਆਰਾ ਸਾਹਿਬ ਵੀ। ਤੇ ਜਦੋਂ ਵੀ ਖਾਲਸਾ ਜੀ ਤੁਸੀਂ ਗੁਰਦੁਆਰਾ ਸਾਹਿਬ ਜਾਣਾ ਹੈ ਤੇ ਇਹ 2 ਚੀਜ਼ਾਂ ਜੋ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀਆਂ ਕੀਤੀਆਂ ਨੇ, ਉਹਨਾਂ ਨੂੰ ਤੁਸੀਂ ਜ਼ਰੂਰ ਲੈ ਕੇ ਜਾਣਾ ਹੈ। ਕਿਉਂਕਿ ਖਾਲਸਾ ਜੀ ਬਹੁਤ ਜ਼ਿਆਦਾ ਜਿਵੇਂ ਕਈ ਪਰਿਵਾਰਾਂ ਦੇ ਵਿੱਚ ਸੰਗਰਾਂਦ ਦੇ ਦਿਹਾੜੇ ਤੇ ਦੇਗ ਦੀ ਰਸਤ ਉਹ ਜ਼ਰੂਰ ਲੈ ਕੇ ਜਾਂਦੇ ਨੇ ਹਰ ਸੰਗਰਾਂਦ ਨੂੰ। ਸੇਮ ਉਸੇ ਤਰ੍ਹਾਂ ਖਾਲਸਾ ਜੀ ਤੁਸੀਂ ਜਿਵੇਂ ਆਪਾਂ ਕੇਕ ਤਾਂ ਲੈ ਕੇ ਨਹੀਂ ਜਾ ਸਕਦੇ, ਇਸੇ ਤਰ੍ਹਾਂ ਤੁਸੀਂ ਦੇਗ ਦਾ ਸਮਾਨ ਰਸਤ ਜ਼ਰੂਰ ਲੈ ਕੇ ਜਾਣੀ ਹੈ ਤੇ ਨਾਲ ਇੱਕ ਰੁਮਾਲਾ ਸਾਹਿਬ ਲੈ ਕੇ ਜਾਣਾ ਤਾਂ ਉਹ ਲੈ ਜਾਓ। ਵੈਸੇ ਕੋਸ਼ਿਸ਼ ਕਰੋ ਕਿ ਤੁਸੀਂ ਚਿੱਟਾ ਕੱਪੜਾ ਜੋ 1.25 ਮੀਟਰ ਲਿਆ ਕੇ ਉਸ ਨੂੰ ਘਰ ਦੇ ਵਿੱਚ ਸੋਹਣੀ ਲੈਸ਼ ਲਾ ਕੇ ਤਿਆਰ ਕਰਕੇ ਉਹ ਲੈ ਕੇ ਜਾਓ, ਕਿਉਂਕਿ ਰੁਮਾਲਾ ਸਾਹਿਬ ਨੇ ਜ਼ਿਆਦਾ ਉਹ ਵਰਤੋਂ 'ਚ ਨਹੀਂ ਆਉਂਦੇ ਤੇ ਇਹੀ ਕੱਪੜਾ ਹੈ ਜੋ ਵਰਤੋਂ ਦੇ ਵਿੱਚ ਆ ਜਾਂਦਾ ਹੈ। ਇਸ ਦੇ ਨਾਲ ਖਾਲਸਾ ਜੀ ਇਸ ਤਰ੍ਹਾਂ ਕਰਨ ਦੇ ਨਾਲ ਆਪਣੀ ਤੇ ਪਰਮਾਤਮਾ ਦੀ ਕਿਰਪਾ ਰਹਿੰਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਸਾਡੇ ਘਰ ਦੇ ਵਿੱਚ ਬਰਕਤਾਂ ਆਉਂਦੀਆਂ ਨੇ, ਸਾਡੀਆਂ ਮਨੋਕਾਮਨਾ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਤੇ ਜੋ ਤੁਹਾਡੇ ਨਾਲ ਖਾਲਸਾ ਜੀ ਇੱਕ ਉਪਾਅ ਸਾਂਝਾ ਕੀਤਾ ਹੈ, ਉਹ ਵੀ ਕੋਈ ਵਹਿਮ ਭਰਮ ਨਹੀਂ ਹੈ। ਜੇਕਰ ਤੁਸੀਂ ਉਸ ਉਪਾਅ ਨੂੰ ਵੀ ਕਰਦੇ ਹੋ ਤੇ ਤੁਹਾਡੇ ਘਰ ਦੇ ਵਿੱਚ ਜੇਕਰ ਕਿਸੇ ਚੀਜ਼ ਦੇ ਕਰਕੇ ਕੋਈ ਰੁਕਾਵਟ ਪੈ ਰਹੀ ਹੈ, ਤੁਹਾਡੇ ਕਾਰਜ ਨੇ ਜੋ ਹੋ ਨਹੀਂ ਰਹੇ, ਤਾਂ ਖਾਲਸਾ ਜੀ ਉਹ ਵੀ ਹੋ ਜਾਣਗੇ, ਪਰਮਾਤਮਾ ਦੀ ਕਿਰਪਾ ਹੋਵੇਗੀ। ਇਸੇ ਤਰ੍ਹਾਂ ਖਾਲਸਾ ਜੀ ਇਹ 2 ਚੀਜ਼ਾਂ ਨੇ ਜੋ ਤੁਸੀਂ ਗੁਰਪੁਰਬ ਵਾਲੇ ਦਿਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਨਮ ਦਿਹਾੜੇ ਤੇ ਗੁਰਦੁਆਰਾ ਸਾਹਿਬ ਜ਼ਰੂਰ ਲੈ ਕੇ ਜਾਣੀਆਂ ਨੇ। ਤੇ ਹੋਰ ਅੱਗੇ ਭੈਣ ਭਰਾਵਾਂ ਨੂੰ ਵੀ ਇਹ ਵੀਡੀਓ ਸਾਂਝੀ ਜ਼ਰੂਰ ਕਰਿਓ ਤਾਂ ਜੋ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਤੇ ਉਹ ਕੱਲ੍ਹ ਨੂੰ ਆਉਣ ਵਾਲੇ ਗੁਰਪੁਰਬ ਦਿਹਾੜੇ ਤੇ ਆਪਣੇ ਘਰ ਦੇ ਵਿੱਚੋਂ ਇਹ 2 ਚੀਜ਼ਾਂ ਜ਼ਰੂਰ ਗੁਰਦੁਆਰਾ ਸਾਹਿਬ ਲੈ ਕੇ ਜਾਣ, ਕਿਉਂਕਿ ਖਾਲਸਾ ਜੀ ਕਈ ਭੈਣ ਭਰਾ ਇਹਨਾਂ ਗੱਲਾਂ ਤੋਂ ਅਣਜਾਣ ਹੁੰਦੇ ਨੇ, ਉਹ ਜਾਣਦੇ ਹੀ ਨਹੀਂ ਹੁੰਦੇ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ। ਇਸ ਕਰਕੇ ਸਾਰੇ ਭੈਣ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਕਿ ਉਹ ਵੀ ਗੁਰਦੁਆਰਾ ਸਾਹਿਬ ਜ਼ਰੂਰ ਇਹਨਾਂ 2 ਚੀਜ਼ਾਂ ਨੂੰ ਲੈ ਕੇ ਜਾਣ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਜੋ ਕਿ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੇ ਹੀ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਉਹਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਲੰਮੀਆਂ ਉਮਰਾਂ ਬਖਸ਼ਣੀਆਂ, ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਸਾਰੇ ਸੰਸਾਰ ਤੇ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਕਿਰਪਾ ਬਣਾ ਕੇ ਰੱਖਣਾ, ਸਭ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਖੁਸ਼ੀਆਂ ਦੇਣੀਆਂ, ਸਭਨਾਂ ਦੇ ਘਰ ਹੱਸਦੇ ਵਸਦੇ ਰੱਖਣੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਹੀ ਬੱਚੇ ਬੱਚੀਆਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਖਾਲਸਾ ਜੀ, ਵੱਧ ਤੋਂ ਵੱਧ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।